ਕਾਰਾਂ ਦੇ ਮਾਮਲੇ ਵਿੱਚ ਇਸ ਸ਼ਖਸ ਕੋਲ ਹੈ ਹਰ ਸਵਾਲ ਦਾ ਜਵਾਬ।
ਹਾਂਜੀ।
ਲੇਕਿਨ ਇਹ ਪਾਇਨੀਅਰ ਹੈ।
ਅੱਛਾ, ਇਹਨੇ ਜਨਮ ਦਿੱਤਾ ਸੀ ਉਸ ਟੈਕਨੋਲੋਜੀ ਨੂੰ।
ਇਹਨੇ ਜਨਮ ਇਹਨੇ ਇਸ ਟੈਕਨੋਲੋਜੀ ਨੂੰ ਜਨਮ ਦਿੱਤਾ ਸੀ।
ਅੱਛਾ ਜੀ।
ਇਹ ਜੇ ਧਿਆਨ ਨਾਲ ਦੇਖੋ, ਮੈਂ ਤੁਹਾਨੂੰ ਦੱਸਾਂ ਤੇ ਇਹਦਾ ਗੇਅਰ ਬਾਕਸ ਅੱਗੇ ਹੈ।
ਹੂੰ। ਅੱਛਾ ਜੀ।
ਜਿਹੜੀਆਂ German ਗੱਡੀਆਂ ਨੇ, ਉਹਨਾਂ ਦੀ ਸਸਪੈਂਸ਼ਨ ਹਾਰਡ ਹੈ, ਉਹਨਾਂ ਦੀ ਰੋਡ ਗ੍ਰਿਪ ਵੀ ਇਹਦੇ ਨਾਲੋਂ ਜ਼ਿਆਦਾ ਹੁੰਦੀ ਹੈ।
ਅੱਛਾ ਜੀ। ਅੱਛਾ ਜੀ।
ਲੇਕਿਨ American ਗੱਡੀਆਂ ਦੀ ਜਿਹੜੀ ਸਸਪੈਂਸ਼ਨ ਹੈ, ਬੜੀ ਸੌਫਟ ਹੈ।
ਦੋਸਤੋ, ਇਹ ਹਨ ਬਿਆਸੀ ਸਾਲਾਂ ਦੇ ਸਰਦਾਰ ਬੀ ਐਸ ਮਨਕੋ, ਜਿਨ੍ਹਾਂ ਦੀ ਕਾਰ ਦਿੱਲੀ ਸਟੇਟਸਮੈਨ ਰੈਲੀ ਵਿੱਚ ਲਗਾਤਾਰ ਛੇ ਸਾਲ ਜਿੱਤਦੀ ਰਹੀ।
ਸਾਡਾ ਬਚਪਨ ਇਹੋ ਜਿਹੀਆਂ ਗੱਡੀਆਂ 'ਚ ਨਿਕਲਿਆ।
ਅੱਛਾ ਜੀ। ਤੁਹਾਡੇ ਕਰਦੇ ਕੀ ਸੀਗੇ ਤੁਹਾਡੇ ਫਾਦਰ ਸਾਹਿਬ?
ਮੇਰੇ ਫਾਦਰ ਕੰਟਰੈਕਟਰ ਸੀ ਦਿੱਲੀ 'ਚ।
ਅੱਛਾ ਜੀ, ਦਿੱਲੀ 'ਚ।
ਹਾਂ, ਸੋ ਮੇਰੇ ਫਾਦਰ ਕੋਲ ਉਸ ਟਾਈਮ 'ਚ ਪੰਜ ਕਾਰਾਂ ਸੀ, ਉਹ ਵੀ ਬੜੇ ਸ਼ੌਕੀਨ ਸੀ।
ਠੀਕ ਹੈ ਜੀ। ਕੀ ਬਾਤ ਹੈ ਜੀ, ਕੀ ਬਾਤ
ਪਿਛਲੇ ਸਾਲ ਗਵਰਨਮੈਂਟ ਆਫ ਇੰਡੀਆ ਨੇ ਇੱਕ ਕਾਨੂੰਨ ਪਾਸ ਕਰਤਾ ਹੈ ਤੇ ਉਹ ਉਹਨਾਂ ਦੇ ਕਾਨੂੰਨ 'ਚ ਇਹ ਹੈ ਕਿ ਜੇ ਤੁਹਾਡੀ ਗੱਡੀ ਪੰਜਾਹ ਸਾਲ ਪੁਰਾਣੀ ਹੈ, ਤੁਸੀਂ ਉਹ 'ਚ ਤਿੰਨ ਡਾਕੂਮੈਂਟ ਲੈ ਕੇ ਜਾਓ, ਉਹ ਤੁਹਾਨੂੰ ਉਹਦੇ ਬਿਹਾਫ ਤੇ ਤੁਹਾਡੀ ਗੱਡੀ ਉਹ ਪਾਸ ਕਰ ਦੇਣਗੇ। ਵੀਹ ਹਜ਼ਾਰ ਰੁਪਏ ਉਹਨਾਂ ਨੇ ਉਹਦੀ ਫੀਸ ਰੱਖੀ ਹੈ, ਪੰਜ ਹਜ਼ਾਰ ਉਹਨੂੰ ਕਨਵਰਟ ਕਰਨ ਦੀ, ਪੱਚੀ ਹਜ਼ਾਰ ਤੇ ਦਸ ਸਾਲ ਲਈ ਪਾਸ ਹੋ ਜਾਂਦੀ ਹੈ।
ਜੀ। ਅੱਛਾ ਜੀ।
ਇਹ ਮੇਰੇ ਫਾਦਰ ਕੋਲ ਤਾਂ ਹੁੰਦੀ ਸੀਗੀ ਫੋਰਡ ਵੀ ਅੱਠ, ਉੱਨੀ ਸੌ ਅਠੱਤੀ ਮਾਡਲ ਦੀ ਵੀ ਅੱਠ, ਅੱਠ ਅੱਠ ਸਿਲੰਡਰ ਗੱਡੀ ਹੁੰਦੀ।
ਵੀ ਅੱਠ। ਅੱਛਾ ਜੀ, ਅੱਠ ਸਿਲੰਡਰ ਗੱਡੀ।
हाँ, और खाने में मैं कभी अलगर्जी नहीं करता। I don't over eat. ये नहीं कि अगर ज़्यादा स्वाद है तो एक रोटी और खा लो, उसके बाद ये भी खा लो, वो भी खा लो।
ਅੱਛਾ ਜੀ। ਠੀਕ ਹੈ ਜੀ।
खाने का भी मेरा टाइम है। शाम को सात बजे मैं डिनर खा लेता हूँ।
ਅੱਛਾ ਜੀ।
ਸੋ ਆਓ ਵੇਖਦੇ ਹਾਂ ਇਹਨਾਂ ਦੀਆਂ ਸ਼ਾਨਦਾਰ American, french ਤੇ German ਕਾਰਾਂ ਨੂੰ ਤੇ ਉਹਨਾਂ ਦੀਆਂ ਖਾਸੀਅਤਾਂ ਨੂੰ।
मेरा नाम बी एस मनको है। ਮੈਂ ਚੰਡੀਗੜ੍ਹ vintage classic car club ਦਾ ਫਾਊਂਡਰ ਸੈਕਟਰੀ ਹਾਂ। ਇੱਥੇ American ਕਾਰਸ ਵੀ ਹੈ, German ਕਾਰਸ ਵੀ ਹੈ, french ਕਾਰ ਵੀ ਹੈ ਔਰ ਫੋਰਡ ਕਾਰਾਂ ਵੀ ਹੈ। ਸੋ ਇਸ ਤਰ੍ਹਾਂ ਦੀਆਂ ਗੱਡੀਆਂ ਇੱਥੇ ਲੱਗੀਆਂ ਹੋਈਆਂ ਨੇ। ਅੱਜ ਜਿਹੜੀਆਂ ਅਸੀਂ ਡਿਸਪਲੇ ਕੀਤੀ ਹੋਈਆਂ ਕਾਰਾਂ, ਉਹ ਸਭ ਤੋਂ ਪੁਰਾਣੀ ਕਾਰ ਉੱਨੀ ਸੌ ਪੱਚੀ ਦੀ ਹੈ। ਉਹਨੂੰ ਔਸਟਨ ਕਹਿੰਦੇ, ਚਮੀ ਔਸਟਨ।
ਚੈਮੀ ਔਸਟਨ।
ਹਾਂ, ਇੰਗਲਿਸ਼ ਕਾਰ, ਇੰਗਲਿਸ਼ ਕਾਰ।
ਥੋੜਾ ਜਿਹਾ ਨਾਲ ਚੱਲ ਕੇ ਸਾਨੂੰ ਵਿਖਾਓਗੇ?
ਹਾਂ, ਉਹ ਇਹਨਾਂ ਦੇ ਵਿੱਚ ਜਿਹੜੀ ਸੈਂਟਰ ਵਾਲੀ ਕਾਰ ਹੈ, ਇਹ ਔਸਟਨ ਚਮੀ ਹੈ।
ਹਾਂਜੀ। ਓਕੇ।
ਇਹ ਉੱਨੀ ਸੌ ਪੱਚੀ ਦਾ ਮਾਡਲ ਹੈ। ਇੱਥੇ ਸ਼ੋਅ 'ਚ ਸਭ ਤੋਂ ਪੁਰਾਣੀ ਗੱਡੀ ਹੈ।
ਅੱਛਾ ਜੀ, ਉੱਨੀ ਸੌ ਪੱਚੀ ਮਾਡਲ ਹੈ।
ਹਾਂਜੀ, ਉੱਨੀ ਸੌ ਪੱਚੀ ਮਾਡਲ। ਉਹਦੇ ਬਾਅਦ ਉਹ ਅੱਗੇ ਗੱਡੀ ਲੱਗੀ ਹੈ, ਇਹ ਫੋਰਡ ਹੈ।
ਠੀਕ ਹੈ ਜੀ। ਇਹ ਵਾਲੀ ਫੋਰਡ ਹੈ।
ਹਾਂ, ਇਹਨੂੰ ਫੋਰਡ ਟੂਰਰ ਕਹਿੰਦੇ ਆ।
ਓਕੇ।
ਇਹ ਉੱਨੀ ਸੌ ਬੱਤੀ ਦਾ ਮਾਡਲ ਹੈ।
ਠੀਕ ਹੈ ਜੀ।
ਔਰ ਇਹ ਸਾਈਡ ਤੇ ਵੀ ਫੋਰਡ ਹੈ, ਇਹ ਵੀ ਫੋਰਡ ਟੂਰਰ ਹੈ, ਲੇਕਿਨ ਇਹ ਉੱਨੀ ਸੌ ਚੌਂਤੀ ਦਾ ਮਾਡਲ ਹੈ।
ਹੂੰ। ਓਕੇ। ਠੀਕ ਹੈ ਸਰ।
ਹਾਂਜੀ, ਉਸ ਤੋਂ ਅੱਗੇ ਚੱਲੀਏ ਤਾਂ ਇਹ ਮੋਰਿਸ ਹੈ।
ਹਾਂਜੀ। ਠੀਕ ਹੈ ਜੀ।
ਇਹ ਇੰਗਲਿਸ਼ ਕਾਰ ਹੈ। ਇਹ ਵੀ ਮੋਰਿਸ ਟੂਰਰ ਹੈ।
ਓਕੇ।
ਇਹ ਵੀ ਉੱਨੀ ਸੌ ਚੌਂਤੀ ਦੀ ਹੈ।
ਓਕੇ। ਠੀਕ ਹੈ ਸਰ।
ਹਾਂਜੀ, ਉਸ ਤੋਂ ਅੱਗੇ ਚੱਲੀਏ ਆਪਾਂ ਤੇ ਇਹ ਆਸਟਨ ਕਾਰ ਹੈ, ਇਹ ਇੰਗਲਿਸ਼ ਕਾਰ ਹੈ ਆਸਟਨ, ਇਹ ਉੱਨੀ ਸੌ ਅਠੱਤੀ ਦੀ ਹੈ।
ਹੂੰ ਓਕੇ, ਉੱਨੀ ਸੌ ਅਠੱਤੀ ਦੀ, ਠੀਕ ਹੈ ਸਰ।
ਹਾਂਜੀ,
ਔਰ ਇਹਨਾਂ ਦੇ ਅੱਗੇ ਜਿਹੜੇ ਲੱਗਿਆ ਹੁੰਦਾ ਹੈ, ਇਹ ਇਹਦੇ- ਇਸੇ ਕਰਕੇ ਲੱਗਿਆ ਹੁੰਦਾ ਸੀਗਾ ਤਾਂ ਕਿ ਕੋਈ ਝਟਕਾ ਲੱਗਦਾ ਹੈ, ਕੋਈ ਡੈਮੇਜ ਹੁੰਦਾ ਹੈ, ਕੋਈ ਐਕਸੀਡੈਂਟ ਹੁੰਦਾ ਹੈ।
ਹਾਂ, ਉਹ ਇਹ ਹੈ ਕਿ ਪਹਿਲਾਂ ਬੰਪਰ ਸਾਰੇ ਲੋਹੇ ਦੇ ਲੱਗਦੇ ਸੀ,
ਹਾਂਜੀ
you ਸੀ, ਲੇਕਿਨ ਹੁਣ ਕਿਉਂਕਿ ਨਵੀਂ ਟੈਕਨੋਲੋਜੀ ਆ ਗਈ, ਕਾਰਾਂ ਲਾਈਟ ਬਣਾਉਣ ਲੱਗ ਗਏ, ਇਸ ਕਰਕੇ ਹੁਣ ਇਹਦੇ ਡੈਸ਼ਬੋਰਡ ਵੀ ਸਾਰੇ ਲੋਹੇ ਦੇ ਨੇ।
ਜੀ ਜੀ
ਨਵੀਆਂ ਗੱਡੀਆਂ ਦੇ ਸਾਰੇ ਡੈਸ਼ਬੋਰਡ ਵੀ ਪਲਾਸਟਿਕ ਦੇ, ਉਹਨਾਂ ਦੇ ਬੰਪਰ ਵੀ ਪਲਾਸਟਿਕ ਦੇ ਨੇ।
ਪਲਾਸਟਿਕ ਦੇ ਹੁੰਦੇ ਆ, ਬਿਲਕੁਲ। ਜੀ
ਸੋ ਇਸ ਕਰਕੇ ਉਹਨਾਂ 'ਚ ਮੈਂ ਸਮਝਦਾ ਵੀ ਜਿਹੜੀ ਸੇਫਟੀ ਹੈ ਬਹੁਤ ਘੱਟ ਹੈ।
ਜੀ
ਇਹ ਤਾਂ ਲੱਗਦਾ ਬੰਪਰ ਲੱਗੇ, ਗੱਡੀ ਲੱਗੇ, ਔਰ ਇਹਦਾ ਨਿੱਗਰ ਲੋਹਾ ਪੰਜਾਬੀ ਚ ਆਪਾਂ ਕਹੀਏ।
ਵੀ ਇਹਦਾ ਕੁਝ ਨਹੀਂ ਵਿਗੜਦਾ ਸੀ। ਹਾਂਜੀ, ਸਹੀ ਹੈ ਜੀ, ਫੌਲਾਦ ਕਹਿ ਲਈਏ।
ਹਾਂਜੀ ਹਾਂਜੀ। ਇਸ ਤੋਂ ਅੱਗੇ ਆ ਜਾਈਏ, ਇਹ ਉੱਨੀ ਸੌ ਅਠੱਤੀ ਦੀ ਆਸਟਨ ਹੈ।
ਅੱਛਾ ਜੀ,
ਇਹ ਇਹ ਆਪਣੇ ਟਾਈਮ ਦੇ ਵਿੱਚ ਬੜੀ ਮਸ਼ਹੂਰ ਕਾਰ ਹਿੰਦੁਸਤਾਨ 'ਚ ਸੀਗੀ, ਔਰ ਇਹ ਜ਼ਿਆਦਾ ਦਿੱਲੀ 'ਚ, ਬੰਬੇ, ਕਲਕੱਤਾ ਟੈਕਸੀਆਂ ਵੀ ਬਹੁਤ ਚੱਲਦੀਆਂ ਸੀਗੀਆਂ, ਔਰ ਵੈਸੇ ਵੀ ਲੋਕ ਬੜੇ ਸ਼ੌਕੀਨ ਸੀ।
ਓਕੇ,
ਤੇ ਉਹ ਆਸਟਨ ਤੋਂ ਬਾਅਦ ਇਹ ਜਿਹੜੀ ਆਸਟਨ ਹੈ, ਉਹਦੇ ਨਾਲੋਂ ਇਹਦੀ ਸਸਪੈਂਸ਼ਨ ਬੈਟਰ ਹੋ ਗਈ, ਸਟੀਅਰਿੰਗ ਬੈਟਰ ਹੋ ਗਿਆ, ਮਤਲਬ ਇੰਪਰੂਵ ਕਰਦੇ ਰਹੇ।
ਹਾਂ,
ਉਹ ਅਠੱਤੀ ਮਾਡਲ ਹੈ, ਇਹ ਅਠਤਾਲੀ ਮਾਡਲ ਹੈ।
ਸਹੀ ਹੈ। ਅੱਛਾ ਜੀ,
ਹਾਂ, ਇਵੇਂ ਹੀ ਇਹ ਮੋਰਿਸ ਹੈ। ਸ਼ੁਰੂ ਸ਼ੁਰੂ 'ਚ ਜਦ ਮੋਰਿਸ ਆਈਆਂ ਸੀਗੀਆਂ, ਤੇ ਇਹ ਉੱਨੀ ਸੌ ਪੰਜਾਹ, ਉੱਨੀ ਸੌ ਸੱਠ ਦੀ ਹੈ।
ਅੱਛਾ ਜੀ, ਦੇਖਣ ਨੂੰ ਵੀ ਬੜੀ ਕਲਾਸਿਕ ਲੱਗਦੀ ਹੈ ਇਹ ਨਾ, ਸੋਹਣੀ ਬੜੀ ਲੱਗਦੀ ਹੈ।
ਹਾਂਜੀ ਹਾਂਜੀ।
ਆਹ ਦੇਖੋ ਮੋਰਿਸ,
ਉਸ ਤੋਂ ਬਾਅਦ ਆਹ ਗੱਡੀ ਹੈ।
ਇਹਦਾ ਲਾਲ ਪਰੀ ਲੱਗਦੀ ਹੈ ਪੂਰੀ।
ਹਾਂਜੀ, ਲਾਲ ਪਰੀ ਲੱਗਦੀ, ਲੇਕਿਨ ਇਹ ਵੀ ਇੰਡੀਆ 'ਚ ਬਹੁਤ ਘੱਟ ਗੱਡੀਆਂ ਆਈਆਂ।
ਅੱਛਾ ਜੀ,
ਇਹ ਗੱਡੀ German ਗੱਡੀ ਹੈ, ਇਹਦਾ ਨਾਂ ਹੈ ਓਪਲ।
ਓਪਲ।
ਹਾਂ, O P E L, Opel। ਇਹ German ਕਾਰ ਹੈ।
ਅੱਛਾ ਜੀ, ਜਿਹੜੀ ਇੱਕ ਓਪਲ ਐਸਟਰਾ ਵੀ ਆਈ ਸੀਗੀ ਇੰਡੀਆ ਦੇ ਵਿੱਚ ਬਾਅਦ, ਜਿਹੜੀ ਓਪਲ ਵਾਲੇ ਨੇ ਐਸਟਰਾ ਵੀ ਕੱਢੀ ਸੀ ਬਾਅਦ ਚ, ਕੰਪਨੀ ਉਹੀ ਹੈ।
ਔਰ ਔਰ ਇਹ ਹੈ, ਹਾਂ, ਉਹ ਬਾਅਦ ਉਹ ਤੋਂ ਬਾਅਦ ਦੀਆਂ ਗੱਲਾਂ ਨਾ। ਇਹ ਇਹ ਗੱਡੀ ਜਿਹੜੀ ਹੈ, ਇਹ ਵੀ ਉੱਨੀ ਸੌ ਛੱਤੀ ਮਾਡਲ ਦੀ ਹੈ।
ਅੱਛਾ ਜੀ,
ਹਾਂ, ਇਸ ਤਰ੍ਹਾਂ ਇਹ ਵੀ ਮੋਰਿਸ ਹੈ, ਇਹ ਉਸ ਤੋਂ ਉੱਪਰ ਦਾ ਬਾਅਦ ਦਾ ਮਾਡਲ ਹੈ, ਉੱਨੀ ਸੌ ਸੱਠ ਦਾ ਮਾਡਲ ਹੈ।
ਓਕੇ, ਉੱਨੀ ਸੌ ਸੱਠ ਦਾ, ਠੀਕ ਹੈ ਸਰ, ਠੀਕ ਹੈ ਸਰ, ਸਹੀ ਹੈ ਜੀ, ਸਹੀ ਹੈ ਜੀ।
ਹਾਂ, ਇਹ ਇੰਪਰੂਵ ਹੋ ਗਈ, ਇਹਦੀਆਂ ਲਾਈਟਾਂ ਬੜੀਆਂ ਹੋ ਗਈਆਂ, ਜਾਲੀ ਹੋਰ ਤਰ੍ਹਾਂ ਦੀ ਹੋ ਗਈ, ਇਸ ਤਰ੍ਹਾਂ ਕਰਕੇ ਹੈ। ਅੱਗੇ ਚੱਲੀਏ, ਇਹ ਹੈਗੀ ਗੱਡੀ ਡੌਜ।
ਡੌਜ ਦੀ, ਅੱਛਾ,
ਇਹ ਪੁਰਾਣੇ ਉਸ ਜ਼ਮਾਨੇ ਦੀਆਂ ਗੱਡੀਆਂ ਨੇ ਜਦੋਂ ਕਿ ਵੱਡੀਆਂ ਗੱਡੀਆਂ 'ਚ American ਗੱਡੀਆਂ ਡੌਜ, ਡਿਸੋਟੋ ਤੇ ਪਲਾਈਮਾਊਥ ਤੇ ਫੋਰਡ ਦੀਆਂ ਗੱਡੀਆਂ, ਇਹ ਸਾਰੀਆਂ ਗੱਡੀਆਂ ਮਸ਼ਹੂਰ ਗੱਡੀਆਂ ਨੇ ਸੀਗੀਆਂ।
ਡੌਜ ਜੀ। ਹੂੰ ਹਾਂ, ਇਹ ਸਾਰੀ American ਨੇ। ਔਰ ਹੂੰ
ਇਹ ਸਭ American ਹੈ। ਇਹ ਹੈਗੀ ਹੈ ਉੱਨੀ ਸੌ ਛਿਆਲੀ ਦੀ ਗੱਡੀ ਹੈ, ਔਰ ਇਹ ਔਰ
ਅੱਛਾ ਜੀ। ਔਰ ਜਿੱਦਾਂ ਡੌਜ ਦਾ ਨਾਂ ਅਸੀਂ ਸੁਣਦੇ ਹਾਂ, ਉਦਾਂ ਹੀ ਦਿਮਾਗ 'ਚ ਆਉਂਦਾ ਵੀ ਬੜੀ ਤਕੜੀਆਂ ਗੱਡੀਆਂ ਹੁੰਦੀਆਂ।
ਤਗੜੀ ਗੱਡੀ। ਹਾਂ, ਇਹ ਹੈਗੀ ਹੈ ਜੀ ਸਿਕਸ ਸਿਲੰਡਰ ਗੱਡੀ ਹੈ।
ਸਿਕਸ ਸਿਲੰਡਰ, ਅੱਛਾ ਜੀ,
ਹਾਂਜੀ, ਇਹਦਾ ਫਲੈਟ ਇੰਜਨ ਹੈ, ਇਹ 'ਚ ਪਾਵਰ ਜ਼ਿਆਦਾ ਹੁੰਦੀ ਹੈ, ਲੇਕਿਨ ਮਾਈਲੇਜ ਘੱਟ ਦਿੰਦੀ ਹੈ, ਲੇਕਿਨ ਬੜੀ ਪਾਵਰਫੁਲ ਕਾਰ ਹੈ।
ਅੱਛਾ ਜੀ, ਹੂੰ ਪਾਵਰਫੁਲ ਗੱਡੀਆਂ ਨੇ, ਸਹੀ ਹੈ ਜੀ।
ਇਸੇ ਤਰ੍ਹਾਂ ਇਹ ਗੱਡੀ ਜਿਹੜੀ ਹੈ, ਇਹ ਉੱਨੀ ਸੌ ਛਪੰਜਾ ਦਾ ਮਾਡਲ ਹੈ। ਇਹ ਪਲਾਈਮਾਊਥ ਗੱਡੀ ਹੈ।
ਪਲਾਈਮਾਊਥ ਦਾ ਹੈ। ਠੀਕ ਹੈ ਜੀ।
ਇਹ ਪਲਾਈਮਾਊਥ ਡੌਜ ਇੱਕੋ ਕੰਪਨੀ ਦੀ ਗੱਡੀ ਹੈ।
ਔਰ ਅੱਛਾ ਜੀ।
ਇਹਨਾਂ ਦੀਆਂ ਗੱਡੀਆਂ ਸੀ ਪਲਾਈਮਾਊਥ, ਡੌਜ, ਡਿਸੋਟੋ, ਕ੍ਰਾਈਸਲਰ, ਇਹ ਸਭ ਗੱਡੀਆਂ ਇੱਕ ਕੰਪਨੀ ਦੀ ਹੈ।
ਇੱਕ ਕੰਪਨੀ ਹੈ, ਠੀਕ ਹੈ।
ਹਾਂਜੀ, ਤੇ ਹਾਂ, ਇਹ ਸਭ American ਛਪੰਜਾ ਦੀ ਗੱਡੀ ਹੈ।
ਔਰ ਇਹ ਸਾਰੀ American ਕੰਪਨੀਆਂ ਨੇ ਇਹ? ਹਾਂ, ਇਹਨੂੰ ਤਾਂ ਦਿਲ ਕਰਦਾ ਸਰ ਦੇਖੀ ਜਾਏ ਬੰਦਾ।
ਔਰ <laughs> ਇਹ ਗੱਡੀ ਜਦੋਂ ਹਿੰਦੁਸਤਾਨ 'ਚ ਪਹਿਲਾਂ ਗੱਡੀਆਂ ਸਭ ਬਾਹਰੋਂ ਆਉਂਦੀਆਂ ਸੀਗੀਆਂ, ਇੰਪੋਰਟ ਇੰਡੀਆ ਤਾਂ ਬਣਦੀ ਸੀ ਨਹੀਂ।
ਅੱਛਾ ਜੀ।
ਇਹ ਫਿਰ ਲਾਇਸੈਂਸ ਮਿਲਿਆ ਸੀਗਾ ਇਹ ਐਮਬੈਸਡਰ ਵਾਲਿਆਂ ਨੂੰ, ਹਿੰਦੁਸਤਾਨ ਮੋਟਰਸ ਨੂੰ ਤੇ ਫੀਏਟ ਕੰਪਨੀ ਨੂੰ।
ਨਾ ਜੀ। ਅੱਛਾ ਜੀ।
ਤੇ ਉਸ ਵੇਲੇ ਇਹ ਗੱਡੀ ਜਿਹੜੀ ਹੈ, ਇੱਥੇ ਐਚ ਲਿਖਿਆ ਹੋਇਆ ਹੈ,
ਹਾਂਜੀ, ਐਚ ਲਿਖਿਆ ਹੋਇਆ।
ਇਹਦਾ ਮਤਲਬ ਹਿੰਦੁਸਤਾਨ ਚੌਦਾਂ ਹੈ ਇਹ।
ਅੱਛਾ ਜੀ।
ਲੇਕਿਨ ਓਰੀਜਨਲੀ ਇੱਥੇ ਹੁੰਦਾ ਐਮ, ਉਹਦਾ ਮਤਲਬ ਹੁੰਦਾ ਮੋਰਿਸ ਚੌਦਾਂ। ਇਹ ਮੋਰਿਸ ਚੌਦਾਂ ਇੱਥੇ ਆਉਂਦੀ ਸੀ ਹਿੰਦੁਸਤਾਨ 'ਚ, ਇਹਦਾ ਬੈਚ ਬਦਲ ਕੇ ਫਿਰ ਇੱਥੇ ਵੇਚਦੇ ਸੀਗੇ, ਕਿਉਂਕਿ ਉਹ ਉਸ ਵੇਲੇ ਇੱਥੇ ਗੱਡੀਆਂ ਬਣਦੀਆਂ ਨਹੀਂ ਸੀਗੀਆਂ, ਲੋਕਾਂ ਕੋਲ ਲਾਇਸੈਂਸ ਨਹੀਂ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਹਾਂ।
ਸੋ ਬਿਰਲੇ ਨੂੰ ਲਾਇਸੈਂਸ ਮਿਲਿਆ ਤਾਂ ਉਹਨੇ ਇਹ ਗੱਡੀ ਇਸ ਤਰੀਕੇ ਨਾਲ ਬਣਾਈ ਸੀ।
ਅੱਛਾ ਜੀ, ਤੇ ਇਹ ਵ- ਵੈਸੇ ਵੇਚਦੀ ਕਿਹੜੀ ਕੰਪਨੀ ਸੀਗੀ?
ਫਿਰ ਇਸ ਤੋਂ ਇਸ ਤੋਂ
ਕਿਹੜਾ ਲੋਗੋ ਕਿਹਦਾ ਇਹ ਵੈਸੇ?
ਇਹ ਮੋਰਿਸ ਕੰਪਨੀ ਹੈ, ਔਸਟਨ ਕੰਪਨੀ ਹੈ।
ਹਾਂ ਹਾਂ। ਹਾਂਜੀ।
ਇਹਦੇ ਤੋਂ ਬਾਅਦ ਹਿੰਦੁਸਤਾਨ 'ਚ ਬਣੀ ਲੈਂਡ ਮਾਸਟਰ, ਲੈਂਡ ਮਾਸਟਰ ਤੋਂ ਬਣ ਬਾਅਦ ਬਣੀ ਐਮਬੈਸਡਰ, ਮਤਲਬ ਇਹ ਐਮਬੈਸਡਰ ਦੀ ਦਾਦੀ ਹੈ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ। ਉਸ ਤੋਂ ਅੱਗੇ ਜਾ ਕੇ ਇਹ ਹੈਗੀ ਇੱਕ french ਕਾਰ,
ਇਹ french ਹੈ ਸਰ?
ਇਹ ਇੱਕ french ਕਾਰ ਹੈ ਔਰ ਇਹ citroen ਦਾ ਨਾਮ ਹੈ।
ਅੱਛਾ ਜੀ।
ਇਹਦੀ ਖੂਬੀ ਇਹ ਹੈ ਕਿ ਦੁਨੀਆ ਤੇ ਸਭ ਤੋਂ ਪਹਿਲਾਂ ਇਹ ਜਿਹੜਾ ਕੰਪਨੀ ਦਾ ਮਾਲਕ ਸੀ, ਉਹਦਾ ਨਾਂ ਸੀ ਆਂਡਰੇ ਆਂਧਰੇ ਆਂਧਰੇ citroen ਉਹਦਾ ਨਾਂ ਸੀ।
ਅੰਡਰੇ। ਅੱਛਾ ਜੀ। ਆਂਦਰੇ citroen।
ਇਹ ਡਿਜ਼ਾਈਨ ਉਹਨੇ ਸਭ ਤੋਂ ਪਹਿਲਾਂ ਬਣਾਇਆ ਸੀਗਾ। ਇਹ ਗੱਡੀ ਫਰੰਟ ਵੀਲ ਡਰਾਈਵ ਹੈ।
ਅੱਛਾ ਜੀ।
ਹਿੰਦੁਸਤਾਨ 'ਚ ਫਰੰਟ ਵੀਲ ਡਰਾਈਵ ਲੋਕਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਮਰੂਤੀ ਆਈ ਹੈ।
ਅੱਛਾ ਜੀ, ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਰੇਅਰ ਹੁੰਦੀ ਸੀਗੀ ਜੀ, ਕੀ ਹੁੰਦਾ?
ਹੁਣ ਤਾਂ ਸਭ ਗੱਡੀਆਂ ਰੇਅਰ ਡਰਾਈਵ ਹੁੰਦੀਆਂ ਸੀ।
ਅੱਛਾ ਜੀ।
ਹੁਣ ਤਾਂ ਇੰਨੀ ਇਹਦੀ ਟੈਕਨੋਲੋਜੀ ਅੱਛੀ ਹੋ ਗਈ ਕਿ ਹੁਣ ਅੱਜ ਹਿੰਦੁਸਤਾਨ, ਸਾਰੀ ਦੁਨੀਆ 'ਚ ਅੱਸੀ ਪਰਸੈਂਟ ਗੱਡੀਆਂ ਫਰੰਟ ਵੀਲ ਡਰਾਈਵ ਹੀ ਆਉਂਦੀਆਂ।
ਹਾਂਜੀ ਹਾਂਜੀ।
ਲੇਕਿਨ ਇਹ ਪਾਇਨੀਅਰ ਹੈ,
ਅੱਛਾ, ਇਹਨੇ ਜਨਮ ਦਿੱਤਾ ਸੀ ਉਸ ਟੈਕਨੋਲੋਜੀ ਨੂੰ।
ਇਹਨੇ ਜਨਮ ਇਹਨੇ ਇਸ ਟੈਕਨੋਲੋਜੀ ਨੂੰ ਜਨਮ ਦਿੱਤਾ ਸੀ।
ਅੱਛਾ ਜੀ।
ਇਹ ਜੇ ਧਿਆਨ ਨਾਲ ਦੇਖੋ, ਮੈਂ ਤੁਹਾਨੂੰ ਦੱਸਾਂ ਤੇ ਇਹਦਾ ਗੇਅਰ ਬਾਕਸ ਅੱਗੇ ਹੈ,
ਹੂੰ। ਅੱਛਾ ਜੀ।
ਇਹਦਾ ਗੇਅਰ ਬਾਕਸ ਅੱਗੇ ਹੈ, ਆਹ ਗੇਅਰ ਬਾਕਸ ਹੈ, ਇਹਦੇ ਪਿੱਛੇ ਇੰਜਣ ਹੈ ਤੇ ਇਹਦੇ ਨਾਲ ਉਹ ਲੱਗ ਕੇ ਇਹਦੇ ਐਕਸਲ ਤੇ ਅਗਲੇ ਪਹੀਆਂ ਨੂੰ ਚਲਾਉਂਦੀ ਹੈ।
ਅੱਲਾ, ਗੇਅਰ ਬਾਕਸ ਹੈ ਜੀ ਇਹ? ਅੱਛਾ, ਯਾਰ ਦਿਖ ਰਿਹਾ। ਅੱਛਾ ਜੀ। ਐਕਸਲ।
ਇਹਦੇ ਪਿੱਛੇ ਕੁਝ ਨਹੀਂ ਹੈ।
ਸਹੀ। ਅੱਛਾ ਜੀ, ਠੀਕ ਹੈ, ਠੀਕ ਹੈ।
ਇਹ ਗੱਡੀ ਖਾਸ ਕਰਕੇ ਫਰਾਂਸ 'ਚ ਪੁਲਿਸ ਵਾਲਿਆਂ ਕੋਲ ਬੜੀ, ਉਹ ਇਹਨੂੰ ਬੜਾ ਲਾਈਕ ਕਰਦੇ ਸੀ, ਕਿਉਂਕਿ ਇਹਨੂੰ ਹਾਈ ਸਪੀਡ ਤੇ ਟਰਨ ਲੈਣਾ ਹੋਵੇ ਤੇ ਪਿੱਛੋਂ ਇਹ ਕਿਸ਼ਤੀ ਵਾਂਗਣ ਘੁੰਮ ਜਾਂਦੀ ਸੀ।
ਅੱਛਾ ਜੀ। ਹਾਂ ਹਾਂ। ਅੱਛਾ ਜੀ।
ਇਹ ਵੀ ਬਹੁਤ ਰੇਅਰ ਗੱਡੀਆਂ ਹਿੰਦੁਸਤਾਨ 'ਚ ਹੈ ਔਰ ਇਹ ਦਿੱਲੀ ਇੱਕ ਗੱਡੀ ਹੈ, ਉਹਦੇ ਬਾਅਦ ਮੇਰੇ ਕੋਲ ਹੈ, ਉਸ ਤੋਂ ਬਾਅਦ ਹਿਮਾਚਲ, ਪੰਜਾਬ, ਹੋਰ ਹਰਿਆਣਾ ਕਿਤੇ ਨਹੀਂ ਹੈ।
ਅੱਛਾ, ਇਹ ਤੁਹਾ ਤੁਹਾਡੇ ਕੋਲ ਹੈ ਇਹ?
ਇਹ ਮੇਰੀ ਗੱਡੀ ਹੈ। ਹਾਂਜੀ,
ਅੱਛਾ ਜੀ।
ਇਹ ਹੈਗੀ ਫੋਰਡ, ਇੰਗਲੈਂਡ ਦੀ ਫੋਰਡ ਗੱਡੀ ਹੈ।
ਹਾਂ।
ਇੰਗਲੈਂਡ ਦੇ ਵਿੱਚ ਫੋਰਡ ਗੱਡੀਆਂ ਬਣਾਉਂਦੇ ਸੀ ਛੋਟੀਆਂ, ਅਮਰੀਕਾ 'ਚ ਫੋਰਡ ਗੱਡੀਆਂ ਬਣਾਉਂਦੇ ਸੀ ਵੱਡੀਆਂ, ਅੱਠ ਸਿਲੰਡਰ, ਵੱਡੀਆਂ ਵੱਡੀਆਂ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਇਹ ਚਾਰ ਸਿਲੰਡਰ ਹੈ।
ਠੀਕ ਹੈ ਜੀ।
ਫੋਰਡ ਕੰਪਨੀ ਜਿਹੜੀ ਹੈ ਉਹ ਅਮਰੀਕਾ ਤੋਂ ਸ਼ੁਰੂ ਹੋਈ ਹੈ।
ਹੂੰ।
ਉਹ ਅਮਰੀਕਾ ਵੀ ਗੱਡੀਆਂ ਬਣਾਉਂਦੀ ਸੀ, ਇੰਗਲੈਂਡ ਵੀ ਬਣਾਉਂਦੀ ਸੀ, ਜਰਮਨੀ 'ਚ ਵੀ ਬਣਾਉਂਦੀ ਸੀ, ਆਸਟ੍ਰੇਲੀਆ 'ਚ ਵੀ ਬਣਾਉਂਦੀ ਸੀ। ਸੋ ਉਹਨਾਂ ਦੇ ਆਪਣੇ ਆਪਣੇ ਮਾਡਲ ਹੈ, ਪਰ ਫੋਰਡ ਕੰਪਨੀ ਆਪਣੇ ਟਾਈਮ ਦੀ ਸਭ ਤੋਂ ਫ- ਸਭ ਤੋਂ ਵਧੀਆ ਕੰਪਨੀ ਸੀ, ਕਿਉਂਕਿ ਅਮਰੀਕਾ 'ਚ ਸੜਕਾਂ ਵੱਡੀਆਂ, ਬੰਦੇ ਵੀ ਲੰਬੇ ਚੌੜੇ ਜਵਾਨ ਹੈ।
ਅੱਛਾ ਜੀ। ਜੀ।
ਅਮਰੀਕਾ ਦੀਆਂ ਸਾਰੀਆਂ ਗੱਡੀਆਂ ਵੱਡੀਆਂ ਮਿਲਣਗੀਆਂ ਸਾਨੂੰ।
ਜੀ।
ਉਹਨਾਂ ਦੀ ਹਾਈਵੇਜ਼ ਬਹੁਤ ਵੱਡੀਆਂ।
ਹਾਂਜੀ।
ਜੇ ਕਦੇ ਤੁਸੀਂ ਉਹਨਾਂ ਦੀ ਹਾਈਵੇ ਜਾ ਕੇ ਦੇਖੋ ਤੇ ਤੇ ਉਹ ਗੱਡੀਆਂ ਸੌ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ ਗੱਡੀਆਂ ਚੱਲਦੀਆਂ।
ਜੀ ਜੀ ਜੀ। ਹਾਂਜੀ।
ਸਾਰੇ ਯੂਰਪ ਦੇ ਵਿੱਚ, ਕਿਉਂਕਿ ਛੋਟੇ ਸ਼ਹਿਰ ਨੇ, ਛੋਟੇ ਮੁਲਕ ਨੇ, ਛੋਟੀਆਂ ਸੜਕਾਂ ਨੇ, ਇਸ ਕੇ ਸਾਰੇ ਯੂਰਪ ਦੇ ਵਿੱਚ ਛੋਟੀਆਂ ਹੀ ਗੱਡੀਆਂ ਜ਼ਿਆਦਾ ਪ੍ਰੈਫਰ।
ਜੀ। ਜੀ। ਹਾਂ।
ਔਰ ਰੇਨੋਲਟ ਸੀ, ਵੋਕਸਵੈਗਨ ਸੀ ਤੇ ਜਿਹਨੂੰ ਬੀਟਲ ਕਹਿੰਦੇ ਆ। ਹਾਂਜੀ, ਮਿਨੀ ਕੂਪਰ ਨਹੀਂ, ਮਿਨੀ ਕੂਪਰ ਇੰਗਲਿਸ਼ ਕਾਰ ਹੈ।
ਮਿਨੀ ਕੂਪਰ ਵੀ ਆਉਂਦੀ ਸੀ। ਅੱਛਾ ਜੀ।
ਇੰਗਲੈਂਡ ਵੀ ਤਾਂ ਛੋਟਾ ਹੀ ਹੈ ਨਾ, ਇੰਗਲੈਂਡ ਵੀ ਵੱਡੀ ਗੱਡੀ ਬਹੁਤ ਘੱਟ ਬਣਾਉਂਦਾ ਹੈ।
ਹਾਂ ਹਾਂ ਜੀ।
ਸੋ ਇਸ ਕਰਕੇ ਇਹ ਸਾਰੇ ਯੂਰਪ 'ਚ ਛੋਟੀਆਂ ਗੱਡੀਆਂ ਬਣਦੀਆਂ ਸੀਗੀਆਂ, ਅਮਰੀਕਾ, ਆਸਟ੍ਰੇਲੀਆ 'ਚ ਵੱਡੀਆਂ ਬਣਾਉਂਦੇ ਸੀ, ਉਸ ਇਸ ਤਰ੍ਹਾਂ ਹੈ।
ਸਹੀ ਹੈ ਜੀ, ਸਹੀ ਹੈ।
ਫਿਰ ਅਸੀਂ ਅੱਗੇ ਆ ਜਾਈਏ। ਅਸੀਂ ਇਸ ਵਾਰ ਇੱਕ ਮਰਸੀਡੀਜ਼ ਕੰਪਨੀ ਦੀ ਸਾਰੀਆਂ ਗੱਡੀਆਂ ਲਾਈਆਂ ਨੇ।
ਹਾਂ ਹਾਂ।
ਇਹ 'ਚ ਸਿਰਫ ਸੀਕੁਐਂਸ ਸ਼ੋ ਕਰਨ ਲਈ ਕਿ ਇਹਦੇ 'ਚ ਮਾਡਲ ਕਿੱਦਾਂ ਕਿੱਦਾਂ ਬਦਲੇ ਗਏ।
ਠੀਕ ਹੈ। ਅੱਛਾ ਜੀ, ਠੀਕ ਹੈ।
ਹਾਂਜੀ, ਸੋ ਇਹ ਵੀ German ਕਾਰ ਹੈ ਮਰਸੀਡੀਜ਼।
ਸੋ ਸਭ ਅੱਛਾ, ਮਰਸੀਡੀਜ਼, ਠੀਕ ਹੈ ਜੀ।
ਤੇ ਇਸ ਤੋਂ ਅੱਗੇ ਆ ਜਾਈਏ।
ਸਰ, ਵੈਸੇ ਸੀਕੁਐਂਸ ਵਾਈਜ਼ ਕਿਹੜੀ ਪਹਿਲਾਂ ਆਈ ਹੈ ਜੀ?
ਹਾਂਜੀ,
ਕਿਹੜਾ ਸੀਕੁਐਂਸ ਵਾਈਜ਼ ਕਿਹੜੀ ਲਾਂਚ ਹੋਈ ਹੈ ਪਹਿਲਾਂ?
ਉਹ ਤਾਂ ਉਹਨਾਂ ਚੋਂ ਤਾਂ ਉਹ ਗੱਡੀ ਅੱਗੇ ਖੜੀ ਹੈ।
ਰਿਕੁਐਸਟ ਹੈ, ਜਿਹੜੀ ਉਹ Chevrolet ਹੈ ਤੁਹਾਡੀ, ਉਹਦੀ ਸਾਨੂੰ ਥੋੜੀ ਜਿਹੀ ਬੈਕਗ੍ਰਾਉਂਡ ਦੱਸਿਓ, ਕਹਾਣੀ ਦੱਸਿਓ ਤੁਹਾਡੇ ਕੋਲ ਕਿੱਦਾਂ ਆਈ ਉਹ, ਤੇ ਪਿੱਛੇ ਵੀ ਉਹਦਾ ਬੜਾ ਜਿਹੜਾ ਰੂਪ ਰੰਗ ਹੈ ਉਹਦਾ, ਬਿਲਡ ਹੈਗੀ ਹੈ ਜਿਹੜੀ ਉਹਦੀ, ਉਹ ਬੜੀ ਅਲੱਗ ਹੈ ਸਾਰੀਆਂ ਕਾਰਾਂ ਤੋਂ ਹੀ।
ਹਾਂ
ਜਿੱਦਾਂ ਅਸੀਂ ਪਿੱਛੇ ਵੀ ਵੇਖ ਰਹੇ ਹਾਂ ਸਰ, ਇਹਦੀ ਜਿਹੜੀ ਇਹ ਸ਼ੇਪ ਹੈ ਸਰ, ਬੜੀ ਅਲੱਗ ਹੈ ਸਾਰੀਆਂ ਕਾਰਾਂ ਤੋਂ। ਦੇਖਣ ਤੋਂ ਹੀ ਪਤਾ ਲੱਗਦਾ ਕਿ American car ਹੈ ਇਹ।
ਹਾਂ, ਵਿੰਗਸ ਹੈ ਇਹਦੇ।
ਹਾਂਜੀ
ਆਮ ਤੌਰ ਤੇ ਕਈ ਵਾਰੀ ਇਹ ਫਿਲਮਾਂ ਦੇ ਵਿੱਚ ਰਾਜੇਸ਼ ਖੰਨਾ ਨੂੰ ਚਲਾਉਂਦੇ ਦੇਖਿਆ ਹੋਏਗਾ।
ਹਾਂਜੀ ਹਾਂਜੀ, ਹੁਣ ਵੀ ਹੁੰਦੀ ਹੈ ਸਰ ਇਹ American ਜਿਹੜੇ ਹਿਪ ਹੌਪ ਆਰਟਿਸਟ ਹੈ, ਉਹਨਾਂ ਦੀ ਗਾਣਿਆਂ 'ਚ ਇਹ ਗੱਡੀ ਹੁੰਦੀ ਹੈ ਹੁਣ ਵੀ।
ਹਾਂ ਹਾਂ, ਗੱਡੀ ਹੁੰਦੀ ਹੈ, ਹਾਂਜੀ। ਇਹਦੀ ਖੂਬੀ ਹੈ ਕਿ ਇਹਦੀ ਸਸਪੈਂਸ਼ਨ ਬੜੀ ਸੌਫਟ ਹੈ।
ਅੱਛਾ ਜੀ।
ਇਹ ਤਾਂ ਤੁਸੀਂ ਹਾਈਵੇ ਤੇ ਚਲੇ ਜਾਓ, ਸੌ ਇੱਕ ਸੌ ਵੀਹ ਕਿਲੋਮੀਟਰ ਤੇ ਤੇ ਪਾਣੀ ਵਾਂਗਣ ਚੱਲਦੀ ਹੈ।
ਅੱਛਾ ਜੀ।
ਹਾਂ, ਜਿਵੇਂ ਤੁਸੀਂ ਪਾਣੀ ਦੀ ਕਿਸ਼ਤੀ 'ਚ ਬੈਠ ਗਏ, ਉਦਾਂ ਇਹਦੇ 'ਚ ਬੈਠ ਗਏ।
ਅੱਛਾ ਜੀ।
ਹਾਂ, ਸੋ ਇਹਦੀ ਬਿਊਟੀ ਹੈ, American ਗੱਡੀਆਂ ਦੀ ਇਹੀ ਬਿਊਟੀ ਹੈ।
ਹਾਂ।
ਜਿਹੜੀਆਂ German ਗੱਡੀਆਂ ਨੇ ਉਹਨਾਂ ਦੀ ਸਸਪੈਂਸ਼ਨ ਹਾਰਡ ਹੈ, ਉਹਨਾਂ ਦੀ ਰੋਡ ਗ੍ਰਿਪ ਵੀ ਇਹਦੇ ਨਾਲੋਂ ਜ਼ਿਆਦਾ ਹੁੰਦੀ ਹੈ।
ਅੱਛਾ ਜੀ। ਅੱਛਾ ਜੀ।
ਲੇਕਿਨ American ਗੱਡੀਆਂ ਦੀ ਜਿਹੜੀ ਸਸਪੈਂਸ਼ਨ ਹੈ ਬੜੀ ਸੌਫਟ ਹੈ। ਹੁਣ ਤੁਸੀਂ ਆਓ, ਮੈਂ ਤੁਹਾਨੂੰ ਦਿਖਾਵਾਂ।
ਓਕੇ।
ਹੁਣ ਉੱਥੇ ਕਰੋ, ਹੁਣ ਜੇ ਇਹਦੀ ਸਸਪੈਂਸ਼ਨ ਦੇਖਣੀ ਹੋਵੇ, ਦੇਖੋ।
ਹੂੰ, ਉਹ ਕਿਆ ਬਾਤ ਹੈ ਜੀ।
ਹੈਂ,
ਹਾਂ, ਸਹੀ ਹੈ ਜੀ।
ਬਸ ਇਹ ਹੈ ਫਿਰ ਜੇ ਝੂਟੇ ਹੀ ਲੈਂਦੇ ਜਾਓ।
ਹਾਂ, ਸਹੀ ਹੈ, ਸਹੀ ਹੈ।
ਇਹਦਾ ਇੰਨਾ ਪਲੇਜਰ ਹੈ ਇਸ ਗੱਡੀ ਦਾ, ਚਲਾਉਣ ਦਾ ਔਰ ਡਰਾਈਵਿੰਗ ਦਾ।
ਹਾਂ, ਸਹੀ ਹੈ। ਹੂੰ। ਸਰ, ਇਹਨੂੰ ਡਰਾਈਵ ਕਰਨ 'ਚ ਕੋਈ ਪ੍ਰੋਬਲਮ ਹੀ ਆਉਂਦੀ ਹੈ? ਸਭ ਤੋਂ ਲੰਮੀ ਕਾਰ ਹੈ ਇਹ।
ਹਾਂ, ਹੁਣ ਐਡੇ ਐਡੇ ਲੰਬੇ ਟਰੱਕ ਟਰੱਕ ਸਭ ਚਲਾਈ ਜਾਂਦੇ ਤਾਂ ਆਦਤ ਪੈ ਜਾਂਦੀ ਹੈ ਇਹ 'ਚ।
ਹਾਂ
ਲੇਕਿਨ ਸਭ ਤੋਂ ਵਧੀਆ ਗੱਲ ਹੈ ਕਿ ਮੈਂ ਬੜਾ ਲੱਕੀ ਹਾਂ ਕਿ ਇਹ ਗੱਡੀ ਰਾਈਟ ਹੈਂਡ ਡਰਾਈਵ ਹੈ।
ਹਾਂ
ਆਮ ਹਿੰਦੁਸਤਾਨ 'ਚ ਜਿਹੜੀਆਂ ਗੱਡੀਆਂ ਤੁਸੀਂ ਦੇਖੋਗੇ, ਸਾਨੂੰ ਲੈਫਟ ਹੈਂਡ ਮਿਲਣਗੀਆਂ।
ਹਾਂ, ਜਿਹੜੀ ਬਾਹਰ ਦੀਆਂ ਇੰਪੋਰਟ ਕੀਤੀਆਂ।
ਹਾਂ, ਰਾਈਟ ਹੈਂਡ ਨਹੀਂ ਮਿਲਣਗੀਆਂ।
ਸਹੀ ਹੈ ਜੀ। ਹਾਂ ਹਾਂ। ਇਹ ਸਰ, ਫਿਰ ਇਹ ਰਾਈਟ ਹੈਂਡ ਕਿੱਦਾਂ ਬਣਾਤੀ ਸੀ ਉਹਨਾਂ ਨੇ?
ਉਹ ਕਈ ਮੁਲਕਾਂ ਲਈ ਰਾਈਟ ਹੈਂਡ ਵੀ ਬਣਾਉਂਦੇ ਸੀ,
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਜਿੱਦਾਂ ਯੂਰਪ ਵਗੈਰਾ ਹੋ ਗਿਆ।
ਯੂਰਪ ਲਈ ਨਹੀਂ, ਜਿੱਦਾਂ ਅਫਰੀਕਾ ਹੋ ਗਿਆ।
ਹੂੰ।
ਇਹ ਜਿਹੜੀਆਂ ਉਹ ਕੰਟਰੀ ਸੀ, ਉਹਨਾਂ ਵਾਸਤੇ ਇਹ ਰਾਈਟ ਹੈਂਡ ਡਰਾਈਵ ਸਪੈਸ਼ਲ ਬਣਾਉਂਦੇ ਸੀ ਔਰ ਫਿਰ ਕੈਨੇਡਾ 'ਚ ਵੀ ਬਣਦੀਆਂ ਸੀਗੀਆਂ, ਅਮਰੀਕਾ ਵੀ, ਕੈਨੇਡਾ 'ਚ ਵੀ।
ਅੱਛਾ ਜੀ। ਓਕੇ। ਠੀਕ ਹੈ।
ਤੇ ਇਸੇ ਤਰ੍ਹਾਂ ਮਰਸੀਡੀਜ਼ ਹੈ, ਆਮ ਜਿਹੜੀਆਂ ਬਾਹਰ ਦੀਆਂ ਮਰਸੀਡੀਜ਼ ਲੈਫਟ ਹੈਂਡ ਡਰਾਈਵ ਹੋਣਗੀਆਂ, ਲੇਕਿਨ ਇਹ ਰਾਈਟ ਹੈਂਡ ਹੈ।
ਹਾਂਜੀ ਹਾਂਜੀ ਹਾਂਜੀ। ਹਾਂ।
ਇਹ ਵੀ ਅਫਰੀਕਾ ਤੋਂ ਹੀ ਆਈ ਹੋਈ ਗੱਡੀ।
ਅੱਛਾ, ਇਹ ਵੀ ਰਾਈਟ ਹੈਂਡ ਹੈ। ਹਾਂਜੀ ਸਰ।
ਹੁਣ ਆਹੀ ਗੱਡੀ ਲੈਫਟ ਹੈਂਡ ਹੋਵੇ ਤੇ ਜਦ ਤੱਕ ਇਹਦੇ ਨਾਲ ਇੱਕ ਬੰਦਾ ਹੋਰ ਨਾ ਬੈਠਾ ਸੀ, ਗੱਡੀ ਨਹੀਂ ਚਲਾ ਸਕਦੇ।
ਹਾਂ, ਗੱਡੀ ਚਲਾ ਸਕਦੇ। ਸਹੀ ਹੈ ਜੀ। ਸੋ ਕਮਾਲ ਹੀ ਕੀਤੀ ਹੋਈ ਹੈ ਦੇਖੋ ਇੰਜੀਨੀਅਰਾਂ ਨੇ।
ਇਹ ਇਹ ਉੱਨੀ ਸੌ ਬਾਹਠ ਦੀ ਮਾਡਲ ਦੀ ਕਾਰ ਹੈ ਮਰਸੀਡੀਜ਼ ਤੇ ਇਹ ਪੈਟਰੋਲ ਇੰਜਨ ਹੈ, ਫੋਰ ਸਿਲੰਡਰ ਹੈ।
ਓਕੇ, ਠੀਕ ਹੈ।
ਔਰ ਇਹ ਜਿਹੜੀ ਗੱਡੀ ਹੈ, ਜਿਹੜੀ ਅਸਲੀ ਦੱਸਣ ਵਾਲੀ ਗੱਲ ਹੈ ਕਿ ਦਿੱਲੀ ਸਟੇਟਸਮੈਨ ਰੈਲੀ ਹੁੰਦੀ ਹੈ, ਹਿੰਦੁਸਤਾਨ ਦੀ ਬੜੀ ਮਸ਼ਹੂਰ ਰੈਲੀ ਹੈ।
ਅੱਛਾ ਜੀ। ਠੀਕ ਹੈ।
ਦਿੱਲੀ ਹੁੰਦੀ ਹੈ, ਕੈਲਕਟਾ ਹੁੰਦੀ ਹੈ ਔਰ ਮਦਰਾਸ ਹੁੰਦੀ ਹੈ।
ਅੱਛਾ ਜੀ।
ਸੋ ਇਸ ਦਿੱਲੀ ਸਟੇਟਸਮੈਨ ਰੈਲੀ 'ਚ ਗੱਡੀ ਜਾਂਦੀ ਹੈ, ਇਹਨੂੰ ਮੈਂ ਲੈ ਕੇ ਜਾਂਦਾ, ਮੇਰੀ ਗੱਡੀ ਹੈ ਔਰ ਬਿਲਕੁਲ ਟੋਟਲ ਓਰੀਜਨਲ ਗੱਡੀ ਹੈ ਇਹਨੂੰ।
ਅੱਛਾ ਜੀ, ਕੀ ਬਾਤ ਹੈ। ਔਰ ਤੁਹਾਡੀ ਪਰਸਨੈਲਿਟੀ ਨਾਲ ਪੂਰੀ ਮੈਚ ਵੀ ਕਰ ਰਹੀ ਆ।
ਹਾਂ, ਔਰ ਇਹ ਛੇ ਸਾਲ ਕੰਟੀਨਿਊਸਲੀ ਵਿਨਰ ਹੈ ਗੱਡੀ ਉੱਥੇ ਵੀ, ਹਰ ਸਾਲ ਇਹਨੂੰ ਪ੍ਰਾਈਜ਼ ਮਿਲਦਾ ਹੈ for is well kept and a good car and good running condition.
ਅੱਛਾ ਜੀ, ਕੀ ਬਾਤ ਹੈ। Sir, model ਕਿਹੜਾ ਦੱਸਿਆ ਤੁਸੀਂ ਇਹਦਾ?
ਬਾਸਠ ਬਾਹਠ ਮਾਡਲ ਹੈ।
ਬਾਹਠ ਮਾਡਲ ਹੈ ਔਰ ਕਲਰ ਵੀ ਬੜਾ ਜ਼ਬਰਦਸਤ ਹੈ ਸਰ ਇਹਦਾ ਨਾ।
ਹਾਂਜੀ ਹਾਂ ਹਾਂਜੀ ਹਾਂਜੀ
ਕੀ ਬਾਤ ਹੈ ਸਰ। ਸਰ, ਇਹਦੇ ਪਾਰਟਸ ਵਗੈਰਾ ਕੋਈ ਜਿੱਦਾਂ ਇੰਪੋਰਟ ਕਰਨੇ ਪਏ, ਕੋਈ ਪ੍ਰੋਬਲਮ ਵੀ ਆਉਂਦੀ ਹੈ?
ਇਹ ਹਾਂ, ਪਾਰਟਸ ਕੋਈ ਪ੍ਰੋਬਲਮ ਨਹੀਂ ਆਉਂਦੀ। ਪਾਰਟਸ ਵਗੈਰਾ ਸਾਰੇ ਕੰਪਨੀਆਂ ਵਾਲੇ, ਇੰਗਲੈਂਡ ਵਾਲੇ ਵੀ ਬਣਾਉਂਦੇ ਨੇ, ਜਰਮਨੀ ਵਾਲੇ ਵੀ ਬਣਾਉਂਦੇ ਨੇ, ਅਮਰੀਕਾ ਵਾਲੇ ਵੀ ਬਣਾਉਂਦੇ ਨੇ। ਇਹਦਾ ਮੈਂ ਸਾਰਾ ਸਮਾਨ ਅਮਰੀਕਾ ਤੋਂ ਮੰਗਾ ਕੇ ਓਵਰਆਲ ਕੀਤੀ ਹੈ।
Chevrolet ਦਾ?
ਹਾਂ, ਇਹਦੀ ਉਹ ਗ੍ਰਿਲ ਖਰਾਬ ਹੋ ਗਈ ਸੀ, ਉਹ ਵੀ ਅਮਰੀਕਾ ਤੋਂ।
ਅੱਛਾ ਜੀ। ਸਰ, ਥੋੜਾ ਜਿਹਾ ਅੱਗੇ ਦੱਸੋਗੇ? ਉਹ ਤਾਂ ਬੜੀ ਦੇਖਣ ਨੂੰ ਹੀ ਬੜੀ ਕਮਾਲ ਦੀ ਲੱਗਦੀ ਹੈ। ਇਹ ਵੇਖੀ ਹੋਈ ਹੈ ਅਸੀਂ, ਜਿਹੜੇ ਹਿਪ ਹੌਪ ਗਾਣੇ ਹੁੰਦੇ ਆ ਨਾ ਅਮਰੀਕਾ ਦੇ, ਉਹਨਾਂ 'ਚ ਦੇਖੀ ਆ ਇਹ ਗੱਡੀ ਆਪਾਂ।
ਹਾਂਜੀ ਹਾਂ ਹਾਂ ਹੁਣ ਇਹਦਾ ਪੇਂਟ ਪੂੰਟ ਵੀ ਖਰਾਬ ਹੋ ਗਿਆ ਸੀਗਾ। ਆਹ ਅਗਲੀ ਗ੍ਰਿਲ ਖਰਾਬ ਹੋ ਗਈ ਸੀ, ਐਲੂਮੀਨੀਅਮ ਦੀ ਹੈ।
ਅੱਛਾ ਜੀ। ਅੱਛਾ ਜੀ।
ਆਹ ਹੈਡਲਾਈਟਾਂ ਦੇ ਕਵਰ ਇਹ ਵੀ ਖਰਾਬ, ਇੰਨੇ ਸਾਲਾਂ 'ਚ ਖਰਾਬ ਹੋ ਗਏ।
ਜੀ।
ਇਹ ਸਭ ਉੱਥੋਂ ਬਾਹਰੋਂ ਮੰਗਾ ਕੇ ਨਵੇਂ ਮੈਂ ਲਗਵਾਏ ਹੈ
ਇਹ ਯੂ ਐਸ ਤੋਂ ਮੰਗਵਾਏ ਹੋਏ?
ਯੂ ਐਸ ਏ ਤੋਂ।
ਅੱਛਾ ਜੀ।
ਇਹਦੇ ਇੰਜਨ ਦੇ ਪਿਸਟਨ ਰਿੰਗ, ਸਾਰਾ ਕੁਝ ਇੰਜਨ ਦਾ ਸਮਾਨ ਮੰਗਾ ਕੇ ਸਭ ਬਾਹਰੋਂ ਓਵਰਆਲ ਕਰਾਈ, ਓਵਰਆਲ ਇੱਥੇ ਕਰਾਈ ਹੈ।
ਠੀਕ ਹੈ ਜੀ।
ਬਾਕੀ ਅੰਦਰ ਸੀਟਾਂ ਸੂਟਾਂ ਦੁਬਾਰਾ ਬਣਾਈਆਂ, ਪਿਛਲੀਆਂ ਲਾਈਟਾਂ, ਟੇਲ ਲਾਈਟਾਂ ਵੀ ਸਭ ਬਾਹਰੋਂ ਆਈਆਂ ਹੋਈਆਂ, ਇਹਦੇ ਥੱਲੇ ਵਾਲੀਆਂ ਲਾਈਟਾਂ ਵੀ ਬਾਹਰੋਂ ਆਈਆਂ ਹੋਈਆਂ।
ਠੀਕ ਹੈ। ਸਹੀ ਹੈ ਜੀ।
ਸੋ ਮਤਲਬ ਮਤਲਬ ਅਮਰੀਕਾ 'ਚ ਅਜੇ ਵੀ ਆਪਣੀ ਪੁਰਾਣੀ ਆਪਣੀ ਗੱਡੀਆਂ ਦਾ ਸਾਰਾ ਸਮਾਨ ਹੈ। ਤੁਸੀਂ ਮਾਡਲ ਲਿਖੋ ਲਿਖੋ ਇਹ 'ਤੇ ਚੈਸੀ ਪਲੇਟ ਲੱਗੀ ਹੈ, ਤੁਸੀਂ ਉਹ ਚੈਸੀ ਪਲੇਟ ਦਾ ਨੰਬਰ ਦੇ ਦਿਓ, ਉਹ ਤੁਹਾਨੂੰ ਤੁਹਾਡੇ ਮਾਡਲ ਦੀ ਗੱਡੀ ਦਾ ਸਮਾਨ ਦੇ ਦੇਣਗੇ।
ਅੱਛਾ ਜੀ।
ਇਸੇ ਤਰ੍ਹਾਂ ਜਰਮਨੀ 'ਚ ਹੈ।
ਹੂੰ।
ਤੁਸੀਂ ਜਰਮਨੀ ਉਹਨਾਂ ਦੀ ਸਾਈਟ ਖੋਲ੍ਹੋ, ਸਾਈਟ ਖੋਲ੍ਹ ਕੇ ਮਰਸੀਡੀਜ਼ ਦੀ ਉਹਨਾਂ ਨੂੰ ਦੱਸੋ ਕਿ ਮੇਰੀ ਆਹ ਗੱਡੀ ਹੈ, ਆਹ ਮਾਡਲ ਹੈ, ਉਹਦੀ ਸਿਰਫ ਪਲੇਟ ਭੇਜਣੀ ਹੈ ਤੁਸੀਂ, ਉਹਨਾਂ ਪਾਸ ਸਾਰਾ ਰਿਕਾਰਡ ਹੈ ਵੀ ਇਹ ਗੱਡੀ ਕਦੋਂ ਬਣੀ, ਕਿੱਥੇ ਗਈ, ਕਿਹਨੂੰ ਵੇਚੀ।
ਅੱਛਾ ਜੀ। ਅੱਛਾ ਜੀ।
ਉਹਨਾਂ ਕੋਲ ਹਰ ਰਿਕਾਰਡ ਹੈ, ਅੱਜ ਵੀ ਉਹਨਾਂ ਕੋਲ ਰਿਕਾਰਡ ਹੈ।
ਹਾਂ ਹਾਂ।
ਉਹਨਾਂ ਦੀ ਇੰਨੀ ਵਧੀਆ ਮੇਨਟੇਨੈਂਸ ਔਰ ਅਪਕੀਪ ਹੈ। ਸੋ ਸਮਾਨ ਦੀ ਕੋਈ ਦਿੱਕਤ ਨਹੀਂ ਹੈ, ਸਿਰਫ ਇੱਕੋ ਹੀ ਦਿੱਕਤ ਹੈ, ਪੈਸੇ ਭੇਜਣ ਦੀ ਵੀ ਦਿੱਕਤ ਨਹੀਂ। ਉਹ ਆਰਡਰ ਕਰੋ, ਇੱਥੋਂ ਤੁਸੀਂ ਬਾਏ ਆਪਣੇ ਕਾਰਡ ਕੋਡ ਪੇਮੈਂਟ ਕਰ ਦਿਓ, ਬੈਂਕ ਦੇ ਥਰੂ ਕਰ ਦਿਓ, ਕੋਈ ਪ੍ਰੋਬਲਮ ਨਹੀਂ।
ਜੀ। ਜੀ।
ਸਿਰਫ ਪ੍ਰੋਬਲਮ ਇਹ ਆਉਂਦੀ ਜਦੋਂ ਗ- ਸਮਾਨ ਆਉਂਦਾ ਵਾਪਸ ਤੇ ਡਿਊਟੀ ਬੜੀ ਲਾ ਦਿੰਦੇ ਆ,
ਹਾਂ, ਸਹੀ ਹੈ, ਸਹੀ ਹੈ ਜੀ।
ਉਹਦੇ ਵਿੱਚ ਆਦਮੀ ਚੱਕਰ ਆ ਜਾਂਦਾ।
ਹੂੰ।
ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਮੇਰੀ citroen french ਕਾਰ ਹੈ, ਉਹ ਸਹੀ ਤੇ ਟਾਇਰ ਨਹੀਂ ਇੱਥੇ ਮਿਲਦੇ।
ਜੀ। ਹੂੰ। ਅੱਛਾ, ਉਹ ਵੀ ਤੁਸੀਂ ਇੰਪੋਰਟ ਕਰਵਾਏ ਫਿਰ?
ਫਿਰ ਮੈਂ ਉਹ ਟਾਇਰ ਵੀ ਇੰਪੋਰਟ ਕਰਾਏ, ਉਹਦਾ ਇੰਜਨ ਦਾ ਸਾਰਾ ਸਮਾਨ ਉਹ ਇੰਪੋਰਟ ਕਰਾ ਕੇ ਓਵਰਹਾਲ ਕਰਾਇਆ। ਜੋ ਵੀ ਉਹ 'ਚ ਸਮਾਨ ਲੱਗਦਾ ਸੀ ਸਭ ਬਾਹਰੋਂ ਮੰਗਾ ਕੇ ਲਗਾਇਆ। ਐਕਸਲ ਉਕਸਲ ਸਾਰੇ ਨਵੇਂ ਮੰਗਾ ਕੇ ਮੰਗਾਏ।
ਅੱਛਾ ਜੀ।
ਮੰਗਾ ਲਏ, ਮਿਲ ਜਾਂਦੇ ਆ, ਕੋਈ ਚੱਕਰ ਨਹੀਂ, ਇੱਥੇ ਆ ਕੇ ਫਿੱਟ ਵੀ ਹੋ ਜਾਂਦੇ ਆ।
ਠੀਕ ਹੈ, ਠੀਕ ਹੈ।
ਲੇਕਿਨ ਕਸਟਮ ਵਾਲੇ ਜਿਹੜੇ ਨੇ ਨਾ, ਬਸ ਉਹ ਤੁਸੀਂ ਗੱਲੇ ਨਾ ਪੁੱਛੋ, ਉਹਨਾਂ ਤੋਂ ਬੜੇ ਤੰਗ ਹੈ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ।
ਹਾਂ। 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 ਤੇ ਸਿੰਘ ਸਾਹਿਬ, ਅ, ਜਿੱਦਾਂ ਹੁਣ ਤੁਸੀਂ ਹੁਣ ਤਾਂ ਨਵੀਆਂ ਗੱਡੀਆਂ ਬਹੁਤ ਆ ਗਈਆਂ ਨਾ, ਐਡਵਾਂਸ ਟੈਕਨੋਲੋਜੀ ਆ ਗਈ ਹੈਗੀ ਆ, ਐਲ ਈ ਡੀ ਲਾਈਟਸ ਆ ਗਈਆਂ, ਸਾਰਾ ਕੁਝ ਹੋ ਗਿਆ। ਹੁਣ ਤੁਸੀਂ ਤੁਹਾਨੂੰ ਕਿਹੜੀ ਪਸੰਦ ਹੈ, ਨਵੀਆਂ ਗੱਡੀਆਂ ਚਲਾਉਂਦੇ ਤੁਸੀਂ ਹੁਣ ਜਾਂ ਪ- ਇਹਨਾਂ ਨੂੰ ਜਿੱਦਾਂ ਤੁਸੀਂ ਰੱਖਿਆ ਹੋਇਆ?
ਦੇਖੋ, ਇਸ ਤਰ੍ਹਾਂ ਗੱਲ ਹੈ ਕਿ ਨਵੀਂ ਟੈਕਨੋਲੋਜੀ, ਨਵੀਂ ਗੱਡੀ ਦੀ ਆਪਣੀ ਉਹਨਾਂ ਦੀ ਉਸ ਟੈਕਨੋਲੋਜੀ 'ਚ ਗੱਡੀਆਂ ਦੀ ਜਿਹੜੀ ਐਕਸਲਰੇਸ਼ਨ ਪਾਵਰ ਬੜੀ ਹੈ, ਦੌੜਦੀਆਂ ਬੜੀਆਂ, ਇਸ ਕਰਕੇ ਐਕਸੀਡੈਂਟ ਬੜੇ ਹੁੰਦੇ ਆ, ਲੇਕਿਨ ਮੁੰਡਿਆਂ ਨੂੰ ਸੰਭਾਲ ਨਹੀਂ ਹੁੰਦੀਆਂ ਗੱਡੀਆਂ।
ਜੀ। ਹਾਂਜੀ। ਹਾਂਜੀ। ਜੀ।
ਇਹ ਜਿਹੜੀਆਂ ਗੱਡੀਆਂ ਨੇ ਸਾਡੀਆਂ ਪੁਰਾਣੀਆਂ ਜੰਮ ਕੇ ਚੱਲਦੀਆਂ ਨੇ, ਇਹਨਾਂ ਦੀ ਇੰਜਨ ਦਾ ਸਾਰੇ ਸਟਾਰਟ ਹੁੰਦੀ ਹੈ ਇੰਜਨ, ਸਾਨੂੰ ਇੰਜਨ ਦੀ ਸਾਊਂਡ ਨਾਲ ਹੀ ਮਜ਼ਾ ਆਉਂਦਾ ਹੈ, ਸਮਝ ਲਿਆ ਨਾ।
ਹਾਂ। ਹਾਂ ਸਰ, ਵੈਸੇ ਦੱਸਿਓ, ਜਦ ਕਿਤੇ ਵਿਆਹ ਸ਼ਾਦੀ ਹੁੰਦੀ ਹੈ ਤੁਹਾਡੇ ਰਿਸ਼ਤੇਦਾਰਾਂ 'ਚ, ਕਿਹੜੀ ਗੱਡੀ 'ਚ ਜਾਂਦੇ ਹੋ?
ਤੇ ਸਾਨੂੰ ਉਸ ਗੱਲ ਦੀ ਬੜੀ ਖੁਸ਼ੀ ਹੁੰਦੀ ਹੈ ਕਿ ਕੋਈ ਦੇਖ ਕੇ ਐਪਰੀਸ਼ੀਏਟ ਕਰਦਾ ਹੈ। ਔਰ ਕਈ ਲੋਕ ਜਿਹੜੇ ਜ਼ਿਆਦਾ ਇੰਟਰਸਟਡ ਨੇ, ਉਹ ਸਾਡੇ ਨਾਲ ਡਿਸਕੋਰਸ ਵੀ ਕਰ ਲੈਂਦੇ ਨੇ, ਆ ਕੇ ਸਾਨੂੰ ਪੁੱਛਦੇ, ਅਸੀਂ ਉਹਨੂੰ ਜੋ ਸਮਝਾ, ਜਿਵੇਂ ਮੈਂ ਤੁਹਾਨੂੰ ਸਮਝਾਇਆ ਕਿ ਗੱਡੀ ਚੱਲਣ ਦੇ ਚਾਰ ਤਰੀਕੇ ਹੈ, ਇਸ ਇਸ ਤਰੀਕੇ ਨਾਲ ਗੱਡੀ ਚੱਲਦੀ ਹੈ, ਇਹ ਗੱਡੀ 'ਚ ਇਹ ਚੀਜ਼ ਹੈ, ਉਸ ਗੱਡੀ 'ਚ ਉਹ ਚੀਜ਼ ਹੈ।
ਜੀ। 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 ਜੀ।
ਉਹਦੇ 'ਚ ਸਾਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਐਜੂਕੇਟ ਕਰਨ ਲਈ।
ਜੀ। ਜੀ।
ਬਾਕੀ ਤਾਂ ਆਮ ਤੌਰ 'ਤੇ ਲੋਕ ਆਉਂਦੇ ਆ, ਲਾਲ ਪੀਲੀਆਂ ਗੱਡੀਆਂ ਦੇਖ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਆ।
ਹੂੰ ਹੂੰ।
सर, एक चीज़ पूछना है, इन जो विंटेज वाला सेगमेंट है, इनका जो रोड वर्दीनेस है in the context of Road vehicle act?
ਲੇਕਿਨ देखो, ऐसा है कि पहले तो हमें तो कोई रोकता है नहीं।
अच्छा जी।
सबसे सीधी बात बताता हूँ, सारी गाड़ियों का टैक्स अपडेटेड नहीं है, ये भी मैं बताता हूँ।
ਹੂੰ
चंडीगढ़ में चलती हैं, हम रैली भी करते हैं, पुलिस ट्रैफिक वालों को भी पता है।
ਹੂੰ
आज तक हमें किसी ट्रैफिक वाले ने नहीं रोका।
ਨਹੀਂ ਰੋਕਿਆ।
लेकिन कई गाड़ियाँ मेरी पास भी हैं, जैसे ये पास है, वो पास है, एक वो पास, वो अपडेटेड भी हैं।
ਅੱਛਾ ਜੀ, ਇਹ ਤੁਸੀਂ ਪਾਸ ਕਰਵਾਈਆਂ ਹੋਈਆਂ?
ਲੇਕਿਨ ਹਾਂ, ਲੇਕਿਨ ਹੁਣ ਹੁਣ ਦੇਖੋ, ਨੰਬਰ ਪਾਸ ਹੈ ਨਵਾਂ, ਉਹ ਲੱਗਾ ਝੰਡਾ ਇੰਡੀਆ ਦਾ, ਠੀਕ ਹੈ।
ਠੀਕ ਹੈ ਜੀ, ਸਹੀ ਹੈ, ਸਹੀ ਹੈ, ਸਹੀ ਹੈ।
ਲੇਕਿਨ ਹੁਣ ਗਵਰਨਮੈਂਟ ਆਫ ਇੰਡੀਆ ਨੇ ਇਹ ਵੀ ਜ਼ਰੂਰ ਬੜੀ ਅੱਛੀ ਇਹਨਾਂ ਨੇ ਸਵਾਲ ਕੀਤਾ ਹੈ।
ਹਾਂਜੀ ਹਾਂਜੀ
ਹੁਣ ਪਿਛਲੇ ਸਾਲ ਗਵਰਨਮੈਂਟ ਆਫ ਇੰਡੀਆ ਨੇ ਇੱਕ ਕਾਨੂੰਨ ਪਾਸ ਕਰਤਾ ਹੈ ਤੇ ਉਹ ਉਹਨਾਂ ਨੇ ਕਾਨੂੰਨ 'ਚ ਇਹ ਹੈ ਕਿ ਜੇ ਤੁਹਾਡੀ ਗੱਡੀ ਪੰਜਾਹ ਸਾਲ ਪੁਰਾਣੀ ਹੈ, ਤੁਸੀਂ ਉਹ 'ਚ ਤਿੰਨ ਡਾਕੂਮੈਂਟ ਲੈ ਕੇ ਜਾਓ, ਉਹ ਤੁਹਾਨੂੰ ਉਹਦੇ ਬਿਹਾਫ ਤੇ ਤੁਹਾਡੀ ਗੱਡੀ ਪਾਸ ਕਰ ਦੇਣਗੇ। ਵੀਹ ਹਜ਼ਾਰ ਰੁਪਏ ਉਹਨਾਂ ਨੇ ਉਹਦੀ ਫੀਸ ਰੱਖੀ ਹੈ, ਪੰਜ ਹਜ਼ਾਰ ਉਹਨੂੰ ਕਨਵਰਟ ਕਰਨ ਦੀ, ਪੱਚੀ ਹਜ਼ਾਰ ਤੇ ਦਸ ਸਾਲ ਲਈ ਪਾਸ ਹੋ ਜਾਂਦੀ ਹੈ।
ਜੀ। ਅੱਛਾ ਜੀ, ਸਹੀ ਹੈ
ਹੁਣ ਅਜੇ ਸਾਡਾ ਇੱਥੇ ਜਿਹੜਾ ਆਰ ਟੀ ਓ ਹੈ, ਉਹਦੇ ਨਾਲ ਬੜੇ ਚੱਕਰ ਚੱਲ ਰਿਹਾ, ਉਹਦੇ ਬਾਵਜੂਦ ਨਵੇਂ ਤੋਂ ਨਵਾਂ ਕਾਨੂੰਨ ਕੱਢ ਰਹੇ ਆ। ਅਸੀਂ ਕਹਿੰਦੇ ਜਦ ਗਵਰਨਮੈਂਟ ਆਫ ਇੰਡੀਆ ਦੀ ਤੁਹਾਡੇ ਪਾਸ ਆ ਗਈ ਹੈ,
ਜੀ।
ਠੀਕ ਹੈ ਨਾ, ਤੇ ਹੁਣ ਤੁਸੀਂ ਇਹਦੇ ਤੋਂ ਅਲੱਗ ਜਾਂ ਤੁਸੀਂ ਦੱਸੋ ਵੀ ਤੁਸੀਂ ਗਵਰਨਮੈਂਟ ਆਫ ਇੰਡੀਆ ਤੋਂ ਉੱਪਰ ਹੋ।
ਹਾਂ,
ਸੋ ਹੁਣ ਉਹ ਜੇ ਚੱਕਰ ਚੱਲ ਰਿਹਾ, ਜਦੋਂ ਹੋ ਗਈ ਅਸੀਂ ਸਾਰੀਆਂ ਹੀ ਪਾਸ ਕਰਾ ਲੈਣੀਆਂ, ਸਾਨੂੰ ਕੋਈ ਦਿੱਕਤ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਉੱਨੀ ਸੌ ਸੱਤਰ ਦੀ ਹੈ, ਹਾਂ, ਓਰੀਜਨਲ ਕਨਵਰਟੇਬਲ ਕਾਰ ਹੈ।
ਅੱਛਾ, ਕਨਵਰਟੀਬਲ ਹੈ ਸਰ? ਹਾਂ, ਓਕੇ।
ਹਾਂਜੀ, ਇਹ ਉੱਨੀ ਸੌ ਸੱਤਰ ਦੀ ਮਾਡਲ ਹੈ।
ਕਿ ਕਿੰਨਾ ਮਾਡਲ ਹੈ ਸਰ ਇਹ? ਉੱਨੀ ਸੌ ਸੱਤਰ ਨਾ, ਕਾਫੀ ਐਡਵਾਂਸ ਲੱਗਦੀ ਹੈ ਲੇਕਿਨ ਨਾ ਉੱਨੀ ਸੌ ਸੱਤਰ ਦੇ ਮੁਕਾਬਲੇ।
ਹਾਂ ਬਿਲਕੁਲ, ਉਸ ਤਰ੍ਹਾਂ ਅੱਗੇ ਤੋਂ ਅੱਗੇ ਐਡਵਾਂਸ ਹੋਈ, ਕਿਉਂਕਿ ਇਹਦੀ ਸ਼ੇਪ ਐਡਵਾਂਸ ਔਰ ਇਹਦੀ ਬਾਡੀ ਕਿਉਂਕਿ ਕਨਵਰਟੇਬਲ ਹੈ, ਇਸ ਕਰਕੇ ਉਹਨਾਂ ਨਾਲੋਂ ਡਿਫਰੈਂਟ ਹੈ।
ਹਾਂ ਹਾਂ, ਔਰ ਟੂ ਸੀਟਰ ਹੈ, ਕਨਵਰਟੀਬਲ ਹੈ।
ਹਾਂ ਹਾਂਜੀ, ਕਹਿੰਦੇ ਮੇਰਾ ਬੇਟਾ ਵੀ ਬੜਾ ਸ਼ੌਕੀਨ ਹੈ, ਉਹ ਅਮਰੀਕਾ ਰਹਿੰਦਾ, ਇਸ ਕਰਕੇ ਜਿਹੜੇ ਪਾਰਟ ਦੀ ਲੋੜ ਹੁੰਦੀ ਉਹ ਭੇਜ ਦਿੰਦਾ ਅਮਰੀਕਾ ਤੋਂ।
ਓਕੇ ਓਕੇ ਓਕੇ।
ਉਹਨੇ ਉੱਥੇ ਅਮਰੀਕਾ ਇਹਦੇ ਨਾਲੋਂ ਵੀ ਵੱਡੀਆਂ ਗੱਡੀਆਂ ਰੱਖੀਆਂ ਹੋਈਆਂ ਦੋ, ਉਹ ਬੜਾ ਸ਼ੌਕੀਨ ਹੈ।
ਅੱਛਾ ਜੀ।
ਹਾਂ, ਉਹ
ਸਰ, ਤੁਹਾਨੂੰ ਕਿੱਦਾਂ ਵੈਸੇ, ਤੁਹਾਨੂੰ ਮੈਂ ਬੈਕਗ੍ਰਾਉਂਡ ਦੀ ਗੱਲ ਕਰਾਂ, ਤੁਹਾਨੂੰ ਸ਼ੌਂਕ ਕਿੱਦਾਂ ਪਿਆ ਗੱਡੀਆਂ ਦਾ, ਕਿ ਪਹਿਲਾਂ ਹੀ ਬਚਪਨ 'ਚ ਸੀਗਾ?
ਗੱਡੀਆਂ ਦਾ ਇਸ ਤਰ੍ਹਾਂ ਸ਼ੌਕ ਪਿਆ ਕਿ ਅਸੀਂ ਬਚਪਨ 'ਚ ਸਾਡੇ ਮਾਂ ਪਿਓ ਕੋਲ ਇੱਦਾਂ ਦੀਆਂ ਗੱਡੀਆਂ ਸੀਗੀਆਂ।
ਅੱਛਾ ਜੀ, ਤੁਹਾਡੇ ਫਾਦਰ ਸਾਹਿਬ ਕੋਲ।
ਸਾਡਾ ਹਾਂ, ਸਾਡਾ ਬਚਪਨ ਇਹੋ ਜਿਹੀਆਂ ਗੱਡੀਆਂ 'ਚ ਨਿਕਲਿਆ।
ਅੱਛਾ ਜੀ, ਤੁਹਾਡੇ ਕਰਦੇ ਕੀ ਸੀਗੇ ਤੁਹਾਡੇ ਫਾਦਰ ਸਾਹਿਬ?
ਮੇਰੇ ਫਾਦਰ ਕੰਟਰੈਕਟਰ ਸੀ ਦਿੱਲੀ 'ਚ।
ਅੱਛਾ ਜੀ, ਦਿੱਲੀ 'ਚ।
ਹਾਂ, ਸੋ ਮੇਰੇ ਫਾਦਰ ਕੋਲ ਉਸ ਟਾਈਮ 'ਚ ਪੰਜ ਕਾਰਾਂ ਸੀ, ਉਹ ਵੀ ਬੜੇ ਸ਼ੌਕੀਨ ਸੀ।
ਠੀਕ ਹੈ ਜੀ, ਕੀ ਬਾਤ ਹੈ ਜੀ, ਕੀ ਬਾਤ ਹੈ।
ਤੇ ਗੁਹਾਟੀ ਏਅਰਪੋਰਟ ਨਹੀਂ ਸੀ, ਗੁਹਾਟੀ ਏਅਰਪੋਰਟ ਮੇਰੇ ਫਾਦਰ ਦਾ ਬਣਾਇਆ ਹੋਇਆ, ਸ਼ਿਲੋਂਗ, ਮਤਲਬ ਉਸ ਟਾਈਮ ਦੀ ਗੱਲ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ। ਔਰ ਸ਼ੌਂਕ ਦਾ ਬਾਈਕਸ ਦਾ ਨਹੀਂ ਰੱਖਿਆ ਸਰ ਤੁਸੀਂ, ਗੱਡੀਆਂ ਦਾ ਰੱਖਿਆ?
ਨਹੀਂ, ਬਾਈਕ ਮੇਰੇ ਫਾਦਰ ਕੋਲ ਹੁੰਦਾ ਸੀ ਇੱਕ ਮੈਚਲੈਸ,
ਅੱਛਾ ਜੀ, ਕਿਹੜਾ ਸਰ?
ਮੈਚਲੈਸ, ਹਾਂ, ਉਹ ਤਿੰਨ ਪੁਆਇੰਟ ਪੰਜ ਹੁੰਦਾ ਸੀ ਮੈਚਲੈਸ।
ਮੈਚਰਸ। ਅੱਛਾ ਜੀ, ਅੱਛਾ ਜੀ,
ਇੱਕ ਮੇਰੇ ਫਾਦਰ ਕੋਲ ਟ੍ਰਾਇੰਫ ਹੁੰਦਾ ਸੀ ਪੰਜ ਹਾਰਸ ਪਾਵਰ ਦਾ।
ਅੱਛਾ, ਟ੍ਰਾਇੰਫ। ਅੱਛਾ ਜੀ,
ਬਾਕੀ ਮੈਨੂੰ ਮੋਟਰਸਾਈਕਲਾਂ ਦਾ ਇੰਨਾ, ਮੈਂ ਚਲਾ ਲੈਂਦਾ ਸੀਗਾ, ਪਰ ਮੈਨੂੰ ਇੰਨਾ ਸ਼ੌਂਕ ਨਹੀਂ ਰਿਹਾ।
ਹਾਂ ਹਾਂ
ਤੇ ਮੇਰੇ ਪਾਸ ਹੁਣ ਹੈਗਾ ਇੱਕ, ਮੈਂ ਸ਼ੌਂਕ ਲਈ ਰੱਖਿਆ ਹੋਇਆ, ਉਹ ਬੋਬੀ ਰਾਜਦੂਤ ਦਾ ਜਿਹੜਾ ਛੋਟਾ ਬੋਬੀ ਨਹੀਂ ਹੁੰਦਾ, ਉਹ ਬਸ ਮੈਂ ਸ਼ੋਅ ਲਈ ਰੱਖਿਆ ਹੋਇਆ, ਉਹ ਕਦੀ ਕਦੀ ਇੱਥੇ ਲੈ ਕੇ ਲਾ ਦਈਦਾ।
ਅੱਛਾ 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 ਜੀ। ਅੱਛਾ ਜੀ, ਸਹੀ ਹੈ ਜੀ, ਸਹੀ ਹੈ। ਬਹੁਤ ਖੁਸ਼ੀ ਹੋਈ ਸਰ ਤੁਹਾਨੂੰ ਮਿਲ ਕੇ, ਔਰ ਜਿੰਨੇ ਵੀ ਤੁਸੀਂ ਕਾਰ ਸਾਨੂੰ ਵਿਖਾਈਆਂ, ਅ, ਪਹਿਲੀ ਵਾਰ ਅਸੀਂ ਜ਼ਿੰਦਗੀ ਦੇ ਵਿੱਚ ਵੇਖੀਆਂ। ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ, ਸਤਿਕਾਰ, ਪਿਆਰ ਤੁਹਾਨੂੰ।
ਚਲੋ, ਮੈਂ ਮੈਂ ਬੜਾ ਖੁਸ਼ ਹਾਂ ਕਿ ਤੁਸੀਂ ਇੰਨਾ ਟਾਈਮ ਕੱਢ ਕੇ ਇੰਨੀ ਅੱਛੀ ਤਰ੍ਹਾਂ ਪੁੱਛ ਕੇ, ਇਹ ਜੇ ਤੁਸੀਂ ਕਿਤੇ ਪਾਓਗੇ ਤੇ ਲੋਕਾਂ ਨੂੰ ਕਾਫੀ ਨੌਲੇਜ ਪ੍ਰਾਪਤ ਹੋ ਸਕਦੀ ਹੈ।
ਬਿਲਕੁਲ ਜੀ।
ਜਿਹਨੂੰ ਕੋਈ ਇੰਟਰਸਟ ਹੋਏਗਾ, ਉਹ ਤੁਹਾਡਾ ਸ਼ੁਕਰਗੁਜ਼ਾਰ ਕਰੇਗਾ।
ਜੀ, thank you so much sir.
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।